ਜੂਨ ਨੂੰ ਹੋਣ ਵਾਲੀਆਂ ਲੋਕ ਸਭਾ ਚੋਣਾਂ ਲਈ ਪਹਿਲੀ ਰਿਹਰਸਲ ਸਰਕਾਰੀ ਕੀਰਤੀ ਕਾਲਜ ਨਿਆਲ ਪਾਤੜਾਂ ਵਿਖੇ ਐਸਡੀਐਮ ਪਾਤੜਾਂ ਕਮ ਸਹਾਇਕ ਰਿਟਰਨਿੰਗ ਅਫਸਰ ਰਵਿੰਦਰ ਸਿੰਘ ਦੀ ਦੇਖਰੇਖ ਹੇਠ ਕਰਵਾਈ ਗਈ। ਇਸ ਰਿਹਰਸਲ ਵਿੱਚ ਸੋਲਾਂ ਸੌ ਮੁਲਾਜ਼ਮਾਂ ਨੇ ਭਾਗ ਲਿਆ, ਜਿਨ੍ਹਾਂ ਨੂੰ ਸੈਕਟਰ ਅਫਸਰਾਂ ਨੇ ਵੱਖ-ਵੱਖ ਕਮਰਿਆਂ ਵਿੱਚ ਬੈਠ ਕੇ ਚੋਣ ਕਰਵਾਉਣ ਦੀ ਪ੍ਰਕਿਰਿਆ ਦੇ ਨਾਲ-ਨਾਲ ਈਵੀਐਮ ਮਸ਼ੀਨਾਂ ਬਾਰੇ ਵੀ ਜਾਣਕਾਰੀ ਦਿੱਤੀ। ਉੱਥੇ ਹੀ ਮੁਲਾਜ਼ਮਾਂ ਵੱਲੋਂ ਕੀਤੇ ਪ੍ਰਬੰਧਾਂ ਦੀ ਸ਼ਲਾਘਾ ਵੋਟ ਦਾ ਇਸਤੇਮਾਲ ਕਰਨ ਦੀ ਅਪੀਲ ਵੀ ਕੀਤੀ ਗਈ। ਪਾਤੜਾਂ ਤੋਂ ਸਤਪਾਲ ਗਰਗ ਦੀ ਰਿਪੋਰਟ।
ਠੀਕ ਹੈ ਜੀ। ਉਹਦੇ ਤੁਸੀਂ ਚੈੱਕ ਕਰਨਾ, ਉਹ ਦੋ ਜਗ੍ਹਾ ਤੇ ਫਿੰਗਰ ਤੇ ਇੰਕ ਲਾਣੀ ਆ ਉਹਨਾਂ ਦੇ, ਇੱਕ ਜਗ੍ਹਾ ਨਹੀਂ, ਦੋ ਜਗ੍ਹਾ ਲੱਗੇਗੀ।
ਪ੍ਰੋਕਸੀ ਵੋਟਰ ਤੋਂ ਆਪਣੀ ਵੋਟ ਵੀ ਪਾਏਗਾ ਤੇ ਆਪਣਾ ਜਿਹੜਾ ਐਸ ਪ੍ਰੋਕਸੀ ਵੀ ਪਾ ਰਿਹਾ ਹੈ।
ਉਹ ਮਿਡਲ ਫਿੰਗਰ ਤੇ ਲੱਗੇਗੀ।
ਇਹਦੇ ਮਿਡਲ ਫਿੰਗਰ ਤੇ ਵੀ ਇੰਕ ਲੱਗੇਗੀ ਤੇ ਆਪਣਾ ਉਹਦੀ ਉਹਦੀ ਆਪਣੀ ਵੋਟ ਵੀ ਪਾ ਰਿਹਾ ਹੈ ਤਾਂ ਉਹਦੇ ਇੰਡੈਕਸ ਫਿੰਗਰ ਤੇ ਵੀ ਇੰਕ ਲੱਗੇਗੀ। ਜਿਹੜਾ ਪੀਐਚਡੀ ਵੋਟਰ ਹੋਣਾ ਚਾਹੀਦਾ ਹੈ, ਉਹਦਾ ਬਲੱਡ ਰਿਲੇਸ਼ਨ ਚ ਹੋਣਾ ਚਾਹੀਦਾ, ਚਾਹੇ ਹੈਲਪਰ ਹੈ।
ਉਹ ਇਸ ਤਰ੍ਹਾਂ ਵੀ ਕਿਸੇ ਨੂੰ ਨਾ ਜਾਵੇ, ਠੀਕ ਹੈ। ਜਿਹੜਾ ਹੈਂਡੀਕੈਪ ਹੋਊਗਾ, ਉਹ ਵੀ ਆਪਣੇ ਫੈਮਿਲੀ ਤੋਂ ਲੈ ਕੇ ਆਊਗਾ ਕਿਸੇ ਨੂੰ, ਠੀਕ ਹੈ ਨਾ ਜੀ। ਕੱਲ੍ਹ ਨੂੰ ਕੋਈ ਉਹਦਾ ਰੌਲਾ।
ਠੀਕ ਹੈ ਜੀ, ਫਿਰ ਇਹ ਅੱਗੇ ਜਾ, ਲੇਕਿਨ ਫਿਰ ਵੀ ਇਹ ਚੀਜ਼ ਤੁਸੀਂ ਇਹ ਖਿਆਲ ਰੱਖਣੀ ਹੈ ਕਿ ਪੋਲਿੰਗ ਕਲੋਜ਼ ਕਰਕੇ ਹੀ ਭੇਜੋ। ਕਲੀਅਰ ਜੀ? ਅੱਛਾ, ਜਦੋਂ ਇਹ ਦੋਨੋਂ ਤੁਹਾਨੂੰ ਮੌਕ ਪੋਲ ਕਰਾ ਕੇ ਕਰਕੇ ਰੱਖ ਕੇ ਲਾਉਣ ਲੱਗ ਗਏ ਤੁਸੀਂ, ਤਾਂ ਬਟਨ ਦੇ ਅੰਦਰ ਲਾਣ ਚੱਲ ਜਾਣ, ਤਾਂ ਥੋੜਾ ਜਿਹਾ ਥ੍ਰੈਡ ਲੰਮਾ ਕੱਢ ਲਿਓ, ਬਾਹਰ ਕਰ ਲਿਓ। ਉਸ ਤੋਂ ਬਾਅਦ ਤੁਸੀਂ ਉਹਦੇ ਉੱਪਰ ਕੀ ਲਗਾ ਦਿੱਤੀ ਤੇ ਲਗਾ। ਅੱਛਾ, ਹੁਣ ਇਹਦੇ ਨਾਲ ਆਪਾਂ ਛੇੜਛਾੜ ਨਹੀਂ ਕਰ ਸਕਦੇ ਬਿਲਕੁਲ, ਇਹ ਬੰਦ ਹੋ ਗਈ। ਦੋ ਸੀਲਸ ਨੇ ਜਿਹੜੀਆਂ ਤੁਹਾਡੇ ਸੈਕਟਰ ਆਫੀਸਰ ਨੇ ਲਗਾ ਕੇ ਭੇਜਤੀਆਂ ਤੁਹਾਨੂੰ, ਇਹ ਤਾਂ ਤੁਸੀਂ ਪਹਿਲਾਂ ਵੀ ਉਦੇਸ਼ ਕਰ ਸਕਦੇ ਸੀ।
ਕਰ ਦੇਣਾ ਤਾਂ ਕਿ ਕਿਸੇ ਦੇ ਪੈਰ ਆਪਣੇ ਹੀ ਮਤਲਬ ਜਾ ਕੇ ਮਤਲਬ ਆ ਕੇ ਜਿੱਥੇ ਇਹ ਨਾ ਹੋਵੇ ਕਨੈਕਸ਼ਨ ਨਿਕਲੇ ਤਾਂ ਕਿਸੇ ਦੇ ਪੈਰ ਦੇ ਵਿੱਚ ਨਾ ਲੱਗੇ ਹੋਵੇ ਉਹ। ਤੇ ਇੱਕ ਹੋਰ ਵੀ ਇਹਦੇ 'ਚ ਹੈ ਵੀ ਪੋਲਿੰਗ ਏਜੰਟਸ ਵੋਟਰ ਨੂੰ ਜਿਹੜੀ ਵਾਇਰ ਦਿਖਣੀ ਚਾਹੀਦੀ ਹੈ ਵੀ ਕਿੱਥੋਂ ਕਿਹੜਾ ਕਨੈਕਸ਼ਨ ਆ ਰਿਹਾ ਹੈ, ਤਾਂ ਕਿ ਉਸਨੂੰ ਪਤਾ ਚੱਲੇ ਵੀ ਆਹ ਜਿਹੜੀ ਚੀਜ਼ ਹੈ ਇੱਥੇ ਹੋਊਗੀ। ਇੱਕ ਹੋਰ ਵੀ ਹੋ ਸਕਦਾ ਕਿ ਆਪਾਂ ਵੋਟ ਪਾਈ ਤੇ ਪਰਚੀ ਨਹੀਂ ਗਿਰੀ। ਮੰਨ ਲਓ ਕਿ ਕਣਕ ਦੀ ਵੋਟ ਹੈਗੀ ਹੈ, ਇੱਥੇ ਆਪਾਂ ਵੋਟ ਪਾ ਕੇ ਬੀਜ ਵਾਸਤੇ ਸੀਗੇ।
ਕਿੱਥੋਂ ਆਏ?
ਅਹ ਨਾਭਾ ਜੀ।
ਕੀ ਨਾਂ ਤੁਹਾਡਾ?
ਹਾਲ ਅ, ਗੁਰਜੀਤ ਸਿੰਘ ਜੀ।
ਮਹਿਕਮਾ ਕਿਹੜਾ ਤੁਹਾਡਾ?
ਮਹਿਕਮਾ ਸਿੱਖਿਆ ਵਿਭਾਗ ਜੀ।
ਅੱਛਾ, ਕੀ ਨਾ ਲੱਗਿਆ, ਕਿੱਥੇ ਆਏ ਹੋ ਡਿਊਟੀ, ਕਿਸ ਤਰ੍ਹਾਂ ਦੀ ਪ੍ਰਬੰਧ ਨੇ ਇੱਥੇ?
ਅਸੀਂ ਕਿਰਤੀ ਕਾਲਜ ਨਿਆਲ ਇੱਥੇ ਪਾਤੜਾਂ ਵਿਖੇ ਖੜੇ ਆ ਜੀ, ਸਰਕਾਰੀ ਕਾਲਜ ਵਿਖੇ। ਇੱਥੇ ਪ੍ਰਬੰਧ ਸਾਰੇ ਬਹੁਤ ਵਧੀਆ ਨੇ ਤੇ ਟ੍ਰੇਨਿੰਗ ਜਿਹੜੀ ਪਹਿਲੀ ਰਿਹਰਸਲ ਆ ਲੋਕ ਸਭਾ ਚੋਣਾਂ ਦੀ, ਉਹ ਬਹੁਤ ਵਧੀਆ ਚੱਲ ਰਹੀ ਆ ਤੇ ਬਹੁਤ ਚੰਗਾ ਲੱਗਿਆ ਜੀ ਇੱਥੇ ਆ ਕੇ।
ਜੀ ਜੀ। ਸਮੱਸਿਆ ਕੋਈ ਇਸ ਤਰ੍ਹਾਂ ਦੀ ਆਈ ਹੈ ਵੀ ਤੁਹਾਡੇ ਕੋਲ ਜਿਵੇਂ ਆਏ ਹੋ?
ਨਹੀਂ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਸਾਰਾ ਸਟਾਫ ਜਿਹੜਾ ਬਹੁਤ ਸਪੋਰਟਿੰਗ ਆ ਤੇ ਜਿੰਨੇ ਸਾਡੇ ਕੋਈ ਡਾਊਟ ਨੇ ਸਾਰੇ ਪੋਲਿੰਗ ਸਟਾਫ ਦੇ, ਉਹ ਕਲੀਅਰ ਕੀਤੇ ਜਾ ਰਹੇ ਨੇ ਨਾਲੋਂ ਨਾਲ, ਤੇ ਬਹੁਤ ਵਧੀਆ ਪ੍ਰਬੰਧ ਹੈ ਇੱਥੇ।
ਜਿਵੇਂ ਮੀਆਂ ਬੀਬੀ ਡਿਊਟੀ ਲੱਗੀ ਹੈ, ਉਹਦੇ ਬਾਰੇ ਕੋਈ ਗੱਲਬਾਤ ਹੈਗੀ ਹੈ ਤੁਹਾਡੀ ਜਾਂ ਇਸ ਤਰ੍ਹਾਂ?
ਹਾਂਜੀ, ਉਹਦੇ ਬਾਰੇ ਅਸੀਂ ਇੱਥੇ ਗੱਲ ਕੀਤੀ ਆ, ਪਰ ਇਹਨਾਂ ਨੇ ਸਾਨੂੰ ਇਹੀ ਕਿਹਾ ਕਿ ਜੇ ਕੋਈ ਕਪਲ ਕੇਸ ਦੀ ਜਾਂ ਤੁਹਾਡੀ ਕੋਈ ਸਮੱਸਿਆ ਹੈ ਤਾਂ ਤੁਸੀਂ ਉਹ ਡਿਸਟ੍ਰਿਕਟ ਲੈਵਲ ਤੇ ਜਾ ਕੇ ਗੱਲ ਆਪਣੀ ਰੱਖ ਸਕਦੇ ਹੋ। ਤੇ ਅ, ਹਾਂਜੀ, ਜੇ ਕੋਈ ਇੱਕ ਦੋ ਪੇਰੈਂਟਸ ਦੀ ਅ, ਸਮੱਸਿਆ ਚੱਲ ਰਹੀ ਆ ਤੇ ਉਹਦੇ ਬਾਰੇ ਅਸੀਂ ਡਿਸਟ੍ਰਿਕਟ ਆਫਿਸ ਨਾਲ ਗੱਲ ਕਰਾਂਗੇ ਤੇ ਉੱਥੇ ਪਹੁੰਚ ਕਰਦੇ ਆ।
ਹੈਗੀ ਹੈ ਇੱਥੇ ਕੋਈ?
ਤੇ ਇਹਨਾਂ ਨੇ ਕਿਹਾ ਵੀ ਸਾਡੇ ਕੋਲ ਕੋਈ ਅਥਾਰਟੀ ਨਹੀਂ ਹੈਗੀ ਡਿਊਟੀ ਕੱਟਣ ਦੀ, ਤੇ ਉੱਥੇ ਤੁਸੀਂ ਆਪਣੀ ਐਪਲੀਕੇਸ਼ਨ ਰੱਖ ਸਕਦੇ ਹੋ।
ਚੋਣ ਕਮਿ-
ਇਲੈਕਸ਼ਨ ਕਮਿਸ਼ਨ ਨੂੰ ਤਾਂ ਸਾਡੀ ਇਹੀ ਰਿਕੁਐਸਟ ਹੈ ਕਿ ਅ, ਜਿਹੜੇ ਕਪਲ ਕੇਸ ਨੇ ਉਹਨਾਂ ਚੋਂ ਇੱਕ ਜਣ ਦੀ ਡਿਊਟੀ ਲਾਈ ਜਾਵੇ, ਤੇ ਅ, ਜਿਹੜੀਆਂ ਲੇਡੀਜ਼ ਨੇ ਉਹਨਾਂ ਦੀ ਜਿਹੜੀ ਡਿਊਟੀ ਆ ਉਹਨਾਂ ਦੀ ਜਿਹੜੀ ਕੰਸਟੀਚੁਐਂਸੀ ਆ ਉੱਥੇ ਲਗਾਈ ਜਾਵੇ, ਜਾਂ ਫਿਰ ਜਿਹੜੀ ਜਿੱਥੇ ਉਹ ਸਰਵਿਸ ਕਰ ਰਹੇ ਨੇ ਉਹਨਾਂ ਦੇ ਨੇੜਲੇ ਖੇਤਰਾਂ ਵਿੱਚ ਉਹਨਾਂ ਦੀ ਡਿਊਟੀ ਲਾਈ ਜਾਵੇ, ਕਿਉਂਕਿ ਥੋੜ੍ਹੀ ਲੰਬੀ ਡਿਊਟੀ ਹੁੰਦੀ ਆ ਤੇ ਸ਼ਾਮ ਨੂੰ ਸਮਾਨ ਜਮ੍ਹਾਂ ਕਰਾਉਣ ਵੇਲੇ ਵੀ ਲੇਡੀਜ਼ ਬਹੁਤ ਲੇਟ ਹੋ ਜਾਂਦੀਆਂ। ਸੋ ਅ, ਇਹੀ ਰਿਕੁਐਸਟ ਆ ਜੀ।
ਜਿਹੜੇ ਚੋਣ ਡਿਊਟੀ ਤੋਂ ਭੱਜਦੇ ਨੇ, ਨਹੀਂ ਦੇਣਾ ਚਾਹੁੰਦੇ, ਉਹਨਾਂ ਨੂੰ ਮੈਸੇਜ ਕੀ ਹੈਗਾ ਤੁਹਾਡਾ?
ਉਹਨਾਂ ਨੂੰ ਸਾਡਾ ਇਹੀ ਮੈਸੇਜ ਆ ਜੀ, ਦੇਖੋ ਇਲੈਕਸ਼ਨ ਡਿਊਟੀ ਤੋਂ ਆਪਾਂ ਇੱਕ ਵਾਰ ਭੱਜ ਸਕਦੇ ਹਾਂ, ਜਦੋਂ ਆਪਾਂ ਗਵਰਨਮੈਂਟ ਸਰਵਿਸ 'ਚ ਆ ਗਏ ਤਾਂ ਇਹ ਤਾਂ ਇਲੈਕਸ਼ਨਾਂ ਤਾਂ ਆਉਂਦੀਆਂ ਰਹਿਣੀਆਂ ਨੇ। ਚੰਗਾ ਹੋਊਗਾ ਜੇ ਆਪਾਂ ਇਲੈਕਸ਼ਨ ਡਿਊਟੀ ਨੂੰ ਖ- ਖਿੜੇ ਮੱਥੇ ਪ੍ਰਵਾਨ ਕਰੀਏ, ਔਰ ਅ, ਜਦੋਂ ਤੱਕ ਆਪਾਂ ਫੀਲਡ 'ਚ ਜਾ ਕੇ ਕੰਮ ਨਹੀਂ ਕਰਦੇ ਆਪਾਂ ਨੂੰ ਪੋਜ਼ੀਟਿਵ ਤੇ ਨੈਗੇਟਿਵ ਦਾ ਪਤਾ ਨਹੀਂ ਲੱਗਦਾ। ਜਦੋਂ ਜਦੋਂ ਆਪਾਂ ਫੀਲਡਿੰਗ 'ਚ ਪ੍ਰੈਕਟੀਕਲੀ ਪ੍ਰੈਕਟੀਕਲੀ ਕੰਮ ਕਰਾਂਗੇ ਤਾਂ ਅੱਗੇ ਜਾ ਕੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਤੇ ਵਧੀਆ ਪੋਲਿੰਗ ਆਪਾਂ ਸਿਰੇ ਚੜਾ ਕਰਨੀ ਚਾਹੀਦੀ ਡਿਊਟੀ।
ਵੋਟਰਾਂ ਨੂੰ ਅਪੀਲ ਕੀ ਤੁਹਾਡੀ?
ਵੋਟਰਾਂ ਨੂੰ ਅਪੀਲ ਇਹ ਆ ਜੀ ਵੀ ਜ਼ਿਆਦਾ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਬਾਹਰ ਆਉਣ ਜੀ। ਬੇਸ਼ੱਕ ਗਰਮੀ ਆ, ਪਰ ਇਲੈਕਸ਼ਨ ਕਮਿਸ਼ਨ ਵੱਲੋਂ ਗਰਮੀ ਨੂੰ ਮੁੱਖ ਰੱਖਦੇ ਹੋਏ ਵੀ ਪ੍ਰਬੰਧ ਕੀਤੇ ਗਏ ਨੇ, ਤੇ ਜ਼ਿਆਦਾ ਤੋਂ ਜ਼ਿਆਦਾ ਗਿਣਤੀ 'ਚ ਅ, ਬਾਹਰ ਆਉਣ। ਜਿਹੜੇ ਕੋਈ ਸੀਨੀਅਰ ਸਿਟੀਜ਼ਨ ਨੇ ਉਹਨਾਂ ਨੂੰ ਥੋੜ੍ਹਾ ਜ਼ਿਆਦਾ ਸਵੇਰੇ ਪੋਲਿੰਗ ਕਰਵਾਈ ਜਾਵੇ, ਆਪਣੇ ਪਰਿਵਾਰ 'ਚ ਜੇ ਕੋਈ ਹੈਗੇ ਨੇ, ਅ, ਤੇ ਲੋਕਤੰਤਰ ਦਾ ਇਹ ਅ, ਤਿਉਹਾਰ ਆ, ਇਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਹਿੱਸਾ ਲੈਣਾ ਚਾਹੀਦਾ।
ਜਿਹੜੇ ਵੋਟਰ ਨੇ ਇੱਕ ਬੈਲਟ ਪੇਪਰ, ਜਿਵੇਂ ਬਾਹਰ ਕੋਈ ਸਪੈਸ਼ਲ ਉਹਨੂੰ ਦੱਸਿਆ ਵੀ ਬੈਲਟ ਪੇਪਰਾਂ ਹੀ ਵੋਟ ਪਾ ਸਕਦਾ ਵਾ ਕੋਈ ਵੀ ਉਮੀਦਵਾਰ, ਜਿਵੇਂ ਬਜ਼ੁਰਗ ਹੋ ਗਏ ਜਾਂ ਕੋਈ ਮੁਲਾਜ਼ਮ ਹੋ ਗਿਆ, ਵਧੀਆ ਉਪਰਾਲਾ।
ਹਾਂਜੀ, ਇਹ ਵਧੀਆ ਉਪਰਾਲਾ, ਕਿਉਂਕਿ ਉਹਨਾਂ ਦੀ ਪੋਲਿੰਗ ਦਾ ਜਿਹੜੀ ਆ ਪਿਛਲੀ ਵਾਰ ਮੇਰੀ ਲੱਗੀ ਸੀ, ਉਹਨਾਂ ਦੀ ਪੋਲਿੰਗ ਦਾ ਪੋਲਿੰਗ ਡੇ ਤੋਂ ਪਹਿਲਾਂ ਹੀ ਪੋਲਿੰਗ ਪਾਰਟੀਆਂ ਨੇ ਜਿਹੜੀਆਂ ਜੇ ਜਿਵੇਂ ਕੋਈ ਸੀਰੀਅਸ ਬਿਮਾਰੀ ਨਾਲ ਪੇਸ਼ੈਂਟ ਆ ਤਾਂ ਉਹ ਔਨ ਬੈੱਡ ਵੀ ਜਾ ਕੇ ਪੋਸਟ ਬੈਲਟ ਰਾਹੀਂ ਉਹਨਾਂ ਦੀ ਵੋਟ ਪਹਿਲਾਂ ਹੀ ਪਵਾਈ ਜਾ ਰਹੀ ਆ। ਇਹ ਬਹੁਤ ਵਧੀਆ ਉਪਰਾਲਾ ਜੀ।
ਪਹਿਲੀ ਵਾਰ ਵੇਖਿਆ ਮੈਂ।
ਇਹਦੇ ਵਿੱਚ ਜੀ ਅੱਜ ਸਾਡੀ ਚੋਣ ਕਮਿਸ਼ਨ ਵੱਲੋਂ ਜੋ ਤੈਅ ਸ਼ਡਿਊਲ ਆ, ਉਹਦੇ ਹਿਸਾਬ ਨਾਲ ਅੱਜ ਸਾਡੀ ਫਰਸਟ ਰਿਹਰਸਲ ਆ ਤੇ ਜਿੰਨੇ ਵੀ ਪੋਲਿੰਗ ਪਾਰਟੀਆਂ ਨੇ ਉਹਨਾਂ ਦੀ ਰਿਹਰਸਲ ਅੱਜ ਅਸੀਂ ਸੈਕਟਰ ਆਫੀਸਰਸ ਦੁਆਰਾ ਕਰਾ ਰਹੇ ਹਾਂ। ਜਿਵੇਂ ਪਹਿਲਾਂ ਇੱਕ ਵੱਡੇ ਹਾਲ ਦੇ ਵਿੱਚ ਹੁੰਦੀ ਸੀਗੀ, ਤਾਂ ਇਸ ਟਾਈਮ ਅਸੀਂ ਸਿਰਫ ਚਾਲੀ ਜਾਂ ਪੰਜਾਹ ਦੇ ਬੈਚਸ ਵਿੱਚ ਅ, ਅਲੱਗ-ਅਲੱਗ ਵੱਖ-ਵੱਖ ਕਲਾਸਰੂਮਾਂ ਦੇ ਵਿੱਚ ਆਡੀਓ ਵਿਜ਼ੂਅਲ ਏਡਸ ਦੇ ਨਾਲ ਟ੍ਰੇਨਿੰਗ ਕਰਾ ਰਹੇ ਹਾਂ ਤਾਂ ਕਿ ਇੱਕ ਮੁਕੰਮਲ ਵਧੀਆ ਟ੍ਰੇਨਿੰਗ ਹੋ ਸਕੇ। ਤੇ ਸਾਡੇ ਸੈਕਟਰ ਆਫੀਸਰਸ ਦੀ ਪਹਿਲਾਂ ਟ੍ਰੇਨਿੰਗ ਹੋਈ ਹੈ, ਅੱਜ ਉਹ ਬਾਕੀਆਂ ਨੂੰ ਟ੍ਰੇਨਿੰਗ ਦੇਣਗੇ। ਸਾਡੇ ਇੱਥੇ A L M Ts, ਜਿਹੜੇ ਕਿ ਸਾਡੇ ਅਸੈਂਬਲੀ ਲੈਵਲ ਮਾਸਟਰ ਟ੍ਰੇਨਰਸ ਨੇ, ਉਹ ਵੀ ਮੌਜੂਦ ਨੇ। ਸੋ ਅੱਜ ਕਰੀਬ ਦੋ ਸ਼ਿਫਟਾਂ ਦੇ ਵਿੱਚ ਸੋਲਾਂ ਸੌ ਬੰਦੇ ਦੀ ਟ੍ਰੇਨਿੰਗ ਹੋਏਗੀ ਤੇ ਸਭ ਲਈ ਉਹਨਾਂ ਲਈ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਗਰਮੀ ਕਾਫੀ ਜ਼ਿਆਦਾ, ਤਾਂ ਪਾਣੀ ਦਾ ਪ੍ਰਬੰਧ, ਚਾਹ ਦਾ ਪ੍ਰਬੰਧ, ਕੂਲਰ, ਏਸੀਜ਼ ਸਭ ਕੁਝ ਇਹ ਪ੍ਰਬੰਧ ਕੀਤਾ ਗਿਆ ਹੈ ਤੇ ਉਹਨਾਂ ਲਈ ਰਿਫਰੈਸ਼ਮੈਂਟ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਸੋ ਇਹਨਾਂ ਪ੍ਰਬੰਧਾਂ ਦੇ ਹੇਠ ਉਹ ਟ੍ਰੇਨਿੰਗ ਕਰਨਗੇ ਅੱਜ ਦੋ ਸ਼ਿਫਟਾਂ।
ਸਰ, ਬੂਥ ਵਗੈਰਾ ਕਿੰਨੇ ਜਿਹੜੇ ਹੈਗੇ ਨੇ ਆਪਣੇ ਇੱਥੇ ਹਲਕੇ ਸਤਾਰਾਂ ਦੇ ਵਿੱਚ?
ਸਾਡੇ ਟੋਟਲ ਇੱਕ ਸੌ ਸਤਾਰਾਂ ਲੋਕੇਸ਼ਨਾਂ ਨੇ ਜੀ ਠੀਕ ਹੈ, ਤੇ ਦੋ ਸੌ ਪੰਜ ਪੋਲਿੰਗ ਬੂਥ ਨੇ ਤੇ ਇਹਨਾਂ ਲਈ ਸਾਰੇ ਅਸੀਂ ਆਪਣੀ ਪੋਲਿੰਗ ਪਾਰਟੀਆਂ ਤਿਆਰ ਕਰ ਰਹੇ ਹਾਂ। ਇਹਦੇ ਵਿੱਚੋਂ ਸਾਡੇ ਦਸ ਜਿਹੜੇ ਹੈਗੇ ਨੇ ਉਹ ਮਾਡਲ ਬੂਥ ਨੇ, ਦਸ ਦੇ ਵਿੱਚੋਂ ਇੱਕ ਪੀ ਡਬਲਿਊ ਡੀ ਬੂਥ ਆ, ਇੱਕ ਵੂਮਨ ਬੂਥ ਆ ਤੇ ਬਾਕੀ ਜਿਹੜੇ ਬੂਥ ਨੇ ਉਹ ਮਾਡਲ ਬੂਥ ਨੇ।
ਅੱਜ ਟ੍ਰੇਨਿੰਗ ਦੇ ਵਿੱਚ ਕੀ ਦੱਸਿਆ ਜਾਊਗਾ ਇਹਨਾਂ ਨੂੰ ਅੱਜ ਦੇ ਮੇਨ ਵਿਸ਼ੇਸ਼ ਤੌਰ ਤੇ?
ਇਹਦੇ ਵਿੱਚ ਬੇਸਿਕਲੀ ਤਾਂ ਜੀ ਈ ਵੀ ਐਮ ਦੀ ਟ੍ਰੇਨਿੰਗ ਦਿੱਤੀ ਜਾਵੇਗੀ ਕਿ ਈ ਵੀ ਐਮ ਨੂੰ ਕਿਵੇਂ ਆਪਰੇਟ ਕਰਨਾ, ਠੀਕ ਹੈ ਜੀ। ਸੈਕੰਡ ਇਹ ਦੱਸਿਆ ਜਾਏਗਾ ਕਿ ਕਿਹੜੇ ਕਿਹੜੇ ਟਾਈਪਸ ਦੇ ਫਾਰਮਸ ਜਾਂ ਕਿਹੜੀ ਕਿਹੜੀ ਰਿਪੋਰਟਾਂ ਨਾਲ ਦੀ ਨਾਲ ਭੇਜਣੀਆਂ ਹੁੰਦੀਆਂ ਨੇ। ਕੋਈ ਬੰਦਾ ਫੋਰ ਐਗਜ਼ਾਮਪਲ ਕਈ ਪਚੀਦੀਆਂ ਪਚੀਦੀਆਂ ਚੀਜ਼ਾਂ ਆ ਜਾਂਦੀਆਂ ਨੇ, ਉਸ ਟਾਈਮ ਪਕਿਊਲੀਅਰ ਹੁੰਦੀਆਂ ਨੇ, ਜਿਵੇਂ ਕਿ ਕੋਈ ਬੰਦਾ ਆ ਕੇ ਕਹਿ ਦੇ ਕਿ ਮੇਰੀ ਵੋਟ ਕੋਈ ਹੋਰ ਪਾ ਗਿਆ, ਤਾਂ ਉਸ ਸਿਚੁਏਸ਼ਨ 'ਚ ਕੀ ਕਰਨਾ, ਮੌਕ ਪੋਲ ਕਿਵੇਂ ਕਰਾਉਣੀ ਆ, ਕਿਹੜੀਆਂ ਗਲਤੀਆਂ ਅਕਸਰ ਹੋ ਜਾਂਦੀਆਂ ਨੇ ਪੋਲਿੰਗ ਪਾਰਟੀਆਂ ਤੋਂ, ਇਹ ਸਾਰੀਆਂ ਚੀਜ਼ਾਂ ਬਾਰੇ ਉਹਨਾਂ ਨੂੰ ਜਾਣੂ ਕਰਾਇਆ ਜਾਏਗਾ।
ਸਰ, ਇੱਕ ਬੈਲਟ ਪੇਪਰ ਜਿਹੜੀ ਆਪਣੇ ਮੁਲਾਜ਼ਮ ਜਾਂ ਕੋਈ ਪੱਤਰਕਾਰ ਜਾਂ ਕੋਈ ਹੋਰ ਹੈਗੇ, ਉਹਦੇ ਵਾਸਤੇ ਕੀ ਪ੍ਰਬੰਧ ਜਿਹੜਾ ਕਿ ਉਹਦੀ ਜਾਣਕਾਰੀ ਦਿਓ ਥੋੜ੍ਹੀ ਜਿਹੀ।
ਇਹਦੇ ਵਿੱਚ ਦੇਖੋ ਜੀ, ਹੁਣ ਜਿਹੜੇ ਅਸੈਂਬਲੀ ਤੋਂ ਬਾਹਰਲੇ ਬੰਦੇ ਨੇ ਉਹਨਾਂ ਲਈ ਬਾਰਾਂ ਡੀ ਫਾਰਮ ਆ ਤੇ ਜਿਹੜੇ ਅਸੈਂਬਲੀ ਦੇ ਵਿੱਚ ਸਾਡੇ ਕੋਲ ਜਿਹੜੇ ਡਿਊਟੀ ਕਰਨਗੇ ਉਹਨਾਂ ਲਈ ਈ ਡੀ ਸੀ ਸਰਟੀਫਿਕੇਟ ਹੈਗਾ, ਇਲੈਕਸ਼ਨ ਡਿਊਟੀ ਸਰਟੀਫਿਕੇਟ ਇਸ਼ੂ ਕੀਤਾ ਜਾਏਗਾ। ਉਹ ਸਾਰੇ ਫਾਰਮਸ ਅੱਜ ਇੱਥੇ ਅਵੇਲੇਬਲ ਹੈਗੇ ਆ ਤੇ ਜਿਹੜੇ ਵੀ ਮੁਲਾਜ਼ਮ ਭਰਨਗੇ ਉਹਨਾਂ ਦੀ ਵੋਟਾਂ ਜਾਂ ਤਾਂ ਉਸੇ ਪੋਲਿੰਗ ਬੂਥ ਤੇ ਜਾਂ ਜਿਹੜਾ ਕਿ ਡੈਜ਼ਿਗਨੇਟਿਡ ਪੋਲਿੰਗ ਬੂਥ ਆ ਉੱਥੇ ਉਹਨਾਂ ਦੀ ਭਰਾਈ ਜਾਣਗੀਆਂ।
ਇੱਕ ਮੁਲਾਜ਼ਮ ਜੇ ਮੰਨ ਲਓ ਨਹੀਂ ਆਉਂਦੇ, ਗੈਰ ਹਾਜ਼ਰ ਰਹਿੰਦੇ ਨੇ, ਉਹਦੇ ਬਾਰੇ ਕਾਰਵਾਈ ਤੁਹਾਡੀ ਹੋਈ?
ਦੇਖੋ, ਕੁਝ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਸਾਨੂੰ ਆਈਆਂ ਹੋਈਆਂ ਨੇ, ਜਿਵੇਂ ਕਿ ਕੋਈ ਪ੍ਰੈਗਨੈਂਟ ਲੇਡੀਜ਼ ਨੇ, ਜਿਵੇਂ ਕੋਈ ਫਿਜ਼ੀਕਲੀ ਹੈਂਡੀਕੈਪ ਨੇ, ਉਹਨਾਂ ਦੀ ਡਿਊਟੀ ਲੱਗ ਜਾਂਦੀ ਹੈ, ਉਹਨਾਂ ਨੂੰ ਅਸੀਂ ਸਿੰਪਥੀ ਨਾਲ ਵਿਚਾਰ ਰਹੇ ਹਾਂ ਉਹਨਾਂ ਕੇਸਿਸ ਨੂੰ। ਤੇ ਬਾਕੀ ਜੇ ਕੋਈ without any reason, without information ਸਾਨੂੰ ਐਬਸੈਂਟ ਰਹਿੰਦੇ ਆ ਤਾਂ ਉਹਨਾਂ ਨੂੰ ਸਾਡੇ ਵੱਲੋਂ ਸ਼ੋਅ ਕਾਜ਼ ਨੋਟਿਸ ਕੀਤਾ ਜਾਏਗਾ। ਮੇਰੀ ਅਪੀਲ ਇਹੀ ਹੈ ਕਿ ਅੱਜ ਹਜੇ ਵੀ ਵੋਟਾਂ ਬਣ ਰਹੀਆਂ ਨੇ, ਫਾਰਮ ਨੰਬਰ ਛੇ ਬਣ ਰਿਹਾ, ਸੋ ਆਪਣੀ ਜਿਨ੍ਹਾਂ ਜਿਨ੍ਹਾਂ ਦੀ ਵੋਟ ਨਹੀਂ ਬਣੀ, ਜੇ ਕੋਈ ਫਸਟ ਟਾਈਮ ਵੋਟਰਸ ਨੇ ਉਹ ਆਪਣੀ ਵੋਟਸ ਬਣਵਾ ਸਕਦੇ ਨੇ, ਜੇ ਕਿਸੇ ਦੀ ਕੋਈ ਸ਼ਿਫਟਿੰਗ ਦੀ ਵੋਟ ਆ ਉਹ ਵੀ ਆਪਣੀ ਵੋਟ ਹਜੇ ਵੀ ਸ਼ਿਫਟ ਕਰਵਾ ਸਕਦੇ ਨੇ। ਤਾਂ ਇਹ ਬੜਾ ਹੀ ਉਤਸ਼ਾਹਪੂਰਵਕ, ਬੜਾ ਹੀ ਵੱਡਾ ਡੈਮੋਕ੍ਰੇਸੀ ਦਾ, ਲੋਕਤੰਤਰ ਦਾ ਪਰਵ ਆ ਤੇ ਇਹਦੇ ਵਿੱਚ ਹੁੰਮ ਹੁਮਾ ਕੇ ਸਾਰੇ ਲੋਕ ਪਾਰਟਿਸਿਪੇਟ ਕਰਨ।
ਅਗਲੀ ਰਿਹਰਸਲ ਤੁਹਾਡੀ?
ਅਗਲੀ ਰਿਹਰਸਲ ਸਾਡੀ ਵੀਹ ਦਿਨ ਬਾਅਦ ਹੈ ਜੀ।